ਵਿਡੀਓ ਕਾਫੀ ਦਿਨਾਂ ਤੋਂ ਦੁਬੇਸਤੇ ਧਰਨੇ ਦੇ ਬੈਠੇ ਹੋਏ ਅੱਜ ਪੰਜਾਬ ਦੇ ਮੁੱਖ ਮੰਤਰੀ ਇੱਥੇ ਨਿਯੁਕਤੀ ਪੱਤਰ ਵੰਡਣ ਵਾਸਤੇ ਪਹੁੰਚੇ ਨੇ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਸਰ ਇਸ ਤਰ੍ਹਾਂ ਜੀ ਮੇਰਾ ਨਾਮ ਮਨਪ੍ਰੀਤ ਸਿੰਘ ਹੈ ਮੇਰਾ ਸਾਥੀ ਗੁਰਮੀਤ ਸਿੰਘ ਮਦਨ ਲਾਲ ਜੀ ਅਸੀਂ ਜੀ ਬੇਰੋਜ਼ਗਾਰ ਲਾਈਨਮੈਨ ਆ ਸਾਡਾ ਜਿਹੜਾ ਤਰਨਾ ਜਿੱਥੇ 25 ਡੇਟ ਨੂੰ ਲੱਗਿਆ ਜੀ ਠੀਕ ਹੈ 28 ਡੇਟ ਨੂੰ ਸਾਡੀ ਜਿਹੜੀ ਮੀਟਿੰਗ ਹੈ ਉਹ ਬਿਜਲੀ ਮੰਤਰੀ ਸਾਹਿਬ ਦੇ ਨਾਲ ਫਿਕਸ ਕਰਾਈ ਜਾਂਦੀ ਜਿਹੜੀ ਪੇ ਸੱਟਾ ਰਹੀ ਜਿਹੜੀ ਮੀਟਿੰਗ ਤੋਂ ਮੁੱਕਰ ਗਏ ਉਸ ਤੋਂ ਬਾਅਦ ਸਾਡੀ ਜਿਹੜੀ ਮੀਟਿੰਗ ਹੈ ਇਹਨਾਂ ਨੂੰ 9 ਡੇਡ ਦੀ ਫਿਕਸ ਕਰਾਈ ਉਹ ਵੀ ਜਦੋਂ ਸਾਡੇ ਸਾਥੀਆਂ ਨੇ ਰੋਡ ਜਾਮ ਕੀਤਾ ਦੇਖੋ ਜੀ ਸਾਡੀ ਜਿਹੜੀ ਬੇਨਤੀ ਹੈ ਸਰਕਾਰ ਤੱਕ ਪ੍ਰਸ਼ਾਸਨ ਤੱਕ ਜਿਹੜੇ ਇਹ ਸਾਥੀ ਨੇ ਉਹ ਸਾਥੀ ਨੇ ਜਿਹੜੇ ਤਿੰਨ ਤਿੰਨ ਪੇਪਰ ਦੇ ਕੇ ਆਏ ਜੀ ਔਰ ਅਸੀਂ ਪਿਛਲੇ 9-10 ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ ਕਿ ਜਿਹੜੇ ਇਹ ਸਾਥੀ ਨੇ ਇਹਨਾਂ ਨੂੰ ਭਰਤੀ ਕੀਤਾ ਜਾਵੇ ਕਿੰਨੇ ਬੰਦੇ ਨੇ ਜਿਹੜੇ ਤੁਹਾਡੇ ਭਰਤੀ ਹੋਣ ਵਾਲੇ ਸਾਡੇ 2500 ਸਾਥੀ ਹੈਗਾ ਜੀ ਪੂਰੇ ਪੰਜਾਬ ਦੇ ਵਿੱਚ ਜਿਹੜੇ ਭਰਤੀ ਹੋਣ ਵਾਲਾ ਪਿਆ ਜੀ ਤੁਹਾਡੀ ਮੀਟਿੰਗ ਹੋਈ ਸੀ ਕੀ ਕਿਹਾ ਸੀ ਸਰ ਮੀਟਿੰਗ ਤਾਂ ਹਜੇ ਹੋਣੀ ਹੈ ਜੀ ਨੋਨ ਡੇਟ ਨੂੰ ਮੀਟਿੰਗ ਹੋਵੇਗੀ ਮਾਨਯੋਗ ਆਪਣਾ ਡਾਇਰੈਕਟਰ ਸਾਹਿਬ ਨਾਲ ਜ਼ਰੂਰ ਹੋਈ ਜੀ ਉਹਨਾਂ ਵੱਲੋਂ ਆਸ ਵਸਾਵਾ ਦਵਾਇਆ ਗਿਆ ਕਿ ਬਿਜਲੀ ਮੰਤਰੀ ਦੇ ਕੋਲੋਂ ਹੀ ਇਹ ਜਿਹੜੀ ਛੋਟੀ ਮੀਟਿੰਗ ਕਰਵਾਈ ਜਾਵੇਗੀ ਉਸ ਮੀਟਿੰਗ ਦੇ ਵਿੱਚ ਜਿਹੜਾ ਤੁਹਾਡਾ ਸਿੱਟਾ ਕੱਢਿਆ ਜਾਊਗਾ ਪਰ ਮੈਂ ਉੱਥੇ ਤੁਹਾਡੇ ਮਾਧਿਅਮ ਦਰਾਂ ਹੀ ਦੱਸਣਾ ਚਾਹੁੰਨੇ ਆ ਕਿ ਸਾਡੀ ਅਸੀਂ ਪਹਿਲਾਂ ਵੀ ਚਾਰ ਵਾਰ ਜਿਹੜੀ ਲਿਖਤੀ ਰੂਪ ਦੇ ਵਿੱਚ ਸੀਆਈਡੀ ਜਿਹੜਾ ਪ੍ਰਸ਼ਾਸਨ ਹੈ ਮਾਨਯੋਗ ਆਪਣੇ ਡਿਪਟੀ ਡੀਸੀ ਸਾਹਿਬ ਹੈਗੇ ਨੇ ਉਹਨਾਂ ਨੇ ਵੀ ਇਹ ਮੰਗ ਪੱਤਰ ਦਿੱਤੇ ਕਿ ਸਾਡੀ ਜਿਹੜੀ ਮੀਟਿੰਗ ਬਿਜਲੀ ਮੰਤਰੀ ਸਾਹਿਬ ਦੇ ਨਾਲ ਕਰਾਈ ਉਹਨਾਂ ਨੂੰ ਜਾਣੂ ਕਰਵਾਈਆਂ ਕਰਵਾਈਆਂ ਜਾਣ ਪਰ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਨਾ ਜ਼ਰੂਰੀ ਨਹੀਂ ਸਮਝਿਆ ਉਹਨਾਂ ਨੇ ਜਿਮਨੀ ਚ ਉਹਨਾਂ ਨੂੰ ਜ਼ਰੂਰੀ ਸਮਝਿਆ ਉਹਨਾਂ ਨੇ ਆਪਦੇ ਐਮਐਲਏ ਦੇ ਜਤਾਉਣ ਪ੍ਰਤੀ ਉਹਨਾਂ ਨੇ ਜ਼ਰੂਰੀ ਸਮਝਿਆ ਕਿ ਅਸੀਂ ਅਸੀਂ ਉੱਥੇ ਜਾਈਏ ਉਹਨਾਂ ਨੂੰ ਜਿਤਾਈਏ ਉੱਥੇ ਜ਼ੋਰ ਲਗਾਈਏ ਤੁਹਾਡੇ ਪੂਰੇ ਪੰਜਾਬ ਤੋਂ ਨੇ ਬੱਚੀ ਕੋਈ ਹਾਂਜੀ ਹਾਂਜੀ ਪੂਰੇ ਜਿਹੜੇ ਸਾਥੀ ਨੇ ਪੂਰੇ ਪੰਜਾਬ ਭਾਰਤ ਤੋਂ ਸਾਡੇ ਸਾਥੀ ਹੀ ਹੈਗੇ ਜੀ ਸਾਡੀ ਸਰ ਇਹੀ ਮੰਗ ਹੈ ਜੀ ਜਿਹੜੇ ਇਹ ਸਾਥੀ ਨੇ ਅਸੀਂ ਇਸੇ ادارے ਤੋਂ 1 ਸਾਲ ਦੀ ਟ੍ਰੇਨਿੰਗ ਕੀਤੀ ਹੈ ਜੀ ਉਹ ਵੀ ਆਪ ਦੇ ਮਾਧਿਮਾਰਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਸਮੇਂ ਜਿਹੜੀ ਪ੍ਰੈਂਟਸ਼ਿਪ ਕਰਵਾਈ ਜਾਂਦੀ ਸੀਗੀ ਉਹ ਆਈਟੀ ਦੇ ਜਿਹੜਾ 2 ਸਾਲ ਦਾ ਕੋਰਸ ਹੈ ਉਸ ਦੇ ਮੈਰਿਟ ਦੇ ਆਧਾਰ ਤੇ ਕਰਵਾਈ ਜਾਂਦੀ ਸੀਗੇ ਸਾਡੇ ਪਹਿਲੇ ਸਾਥੀ ਨੇ ਜਿਹੜੇ ਬੱਚਿਆਂ ਨੇ ਸੰਘਰਸ਼ ਕਰਕੇ ਤਰਨਾ ਲਗਵਾ ਕੇ ਸਰਕਾਰ ਦੇ ਅੱਗੇ ਇੱਕ ਸ਼ਰਤ ਰਖਵਾਈ ਕਿ ਜਿਹੜਾ ਬੱਚੇ ਅਪਰੈਂਟਸ ਕਰਨਗੇ ਉਹਨਾਂ ਦੇ ਇੱਕ ਪਹਿਲਾਂ ਪੇਪਰ ਲੋ ਔਰ ਇਹ ਬੱਚਿਆਂ ਨੇ 18000 ਬੱਚਿਆਂ ਨੇ ਪੇਪਰ ਦਿੱਤਾ ਉਹਦੇ ਵਿੱਚ 1550 30 ਸੈਲੈਕਟ ਹੋਏ ਨੇ ਜਿਹੜੇ ਆਪਦੇ ਸਾਹਮਣੇ ਖੜੇ ਜੀ ਔਰ ਇਹ ਉਹ ਬੱਚੇ ਨੇ ਜਿਹੜੇ ਸਰਕਾਰੀ ਆਈਟੀਆ ਦੇ ਬੱਚੇ ਪੜ੍ਹੇ ਹੋਏ ਨੇ ਵੀ ਕੀ ਨਾਮ ਹੈ ਤੇ ਕਿੰਨੀ ਦੇਰ ਹੋ ਕੇ ਤੁਹਾਨੂੰ ਦਰਨੇ ਦੇ ਬੈਠੇ ਸਰ ਮਦਨ ਕੁਮਾਰ ਜਮਿਤ ਪ੍ਰਦਾਨ ਸੂਬਾ ਜੀ ਸਰ ਸਾਡਾ ਇਹ ਪੱਕਾ ਦਰਨਾ ਜੋ 25 ਡੇਢ ਤੋਂ ਲਗਾਤਾਰ ਚੱਲ ਰਿਹਾ ਜੋ ਕਿ ਅੱਜ 9ਵੇਂ ਦਿਨ ਵਿੱਚ ਸ਼ਾਮਲ ਹੋ ਚੁੱਕਿਆ ਸਰ ਤੇ ਜਦੋਂ ਸਾਰੇ ਸਰਕਾਰ ਸੱਤਾ ਵਿੱਚ ਆਈ ਸੀ ਇਹਦਾ ਇੱਕੋ ਹੀ ਨਾਰਾ ਸੀ ਭਗਵੰਤ ਮਾਨ ਸਾਹਿਬ ਦਾ ਸੀਐਮ ਸਾਹਿਬ ਦਾ ਵੀ ਮੈਂ ਤੁਹਾਨੂੰ ਦਰਨਿਆ ਤੇ ਨਹੀਂ ਬੈਠਣ ਦੇਗਾ ਹੁਣ ਸਰ ਇਹਨਾਂ ਨੂੰ ਦੇਖਣਾ ਚਾਹੀਦਾ ਵੀ ਅਸੀਂ ਧਰਨੇ ਤੇ ਬੈਠੇ ਹੋਏ ਸਾਡੀਆਂ ਮੰਗਾਂ ਕਿਉਂ ਨਹੀਂ ਸੁਣੀਆਂ ਜਾ ਰਹੀਆਂ ਸਾਡੀਆਂ ਮੰਗ ਨੂੰ ਕਿਉਂ ਨਹੀਂ ਪੂਰਾ ਕਰਿਆ ਜਾ ਰਿਹਾ ਤੇ ਸਰ ਇੱਕ ਗੱਲ ਕਰਨਾ ਚਾਹੁੰਦੇ ਆਂ ਵੀ ਸਾਡੇ ਮਹਿਕੇ ਵਿੱਚ ਲਗਭਗ ਨਾ ਏਲਮ ਦੀਆਂ 16 ਹਜ਼ਾਰ ਪੋਸਟਾਂ ਅਜੇ ਤੱਕ ਖਾਲੀ ਪਈਆਂ ਤੇ ਇਹਨਾਂ ਨੇ ਕੱਲ੍ਹ ਵਰਸਾ ਇੱਕ ਇੱਕ ਚਿੱਠੀ ਗੱਡੀ ਹੈ ਵੀ ਜਿਹੜੇ ਵੀ ਰਿਟਾਇਰਮੈਂਟ ਕਰਮਚਾਰੀ ਗਈ ਹੈ ਸਾਨੂੰ ਬੰਦਿਆਂ ਦੀ ਬਹੁਤ ਲੋੜ ਹੈ ਤੇ ਸਾਨੂੰ ਬੰਦੇ ਵਰਤੀ ਕਰਨ ਬਾਅਦ ਸਾਨੂੰ ਜਿਹੜਾ ਰਿਟਾਇਰਮੈਂਟ ਕਰਮਚਾਰੀ ਹੈਗੇ ਆ ਸਾਨੂੰ ਉਹਨਾਂ ਦੀ ਜਰੂਰਤ ਹੈ ਸਾਨੂੰ ਉਹ ਆਪਣਾ ਨਾਮ ਪਤਾ ਦੇਣ ਦਾ ਕਿ ਉਹਨਾਂ ਨੂੰ ਰੱਖਣਾ ਚਾਹੁੰਦੇ ਆ ਤੇ ਅਸੀਂ 1 ਸਾਲ ਦੀ ਟ੍ਰੇਨਿੰਗ ਕਰਕੇ ਇਹਨਾਂ ਦੇ ਸਾਹਮਣੇ ਬੈਠਿਆ ਤਿੰਨ ਤਿੰਨ ਪੇਪਰ ਕਲੀਅਰ ਕਰਕੇ ਬੈਠਿਆ ਸਾਨੂੰ ਕਿਉਂ ਨਹੀਂ ਰੱਖ ਰਹੇ ਸਾਰੇ ਮਤਲਬ ਕਿ ਕਹਿੰਦਾ ਕਿ ਤੁਹਾਨੂੰ ਕੰਮ ਨਹੀਂ ਆਉਂਦਾ ਨਹੀਂ ਸਾਰ ਅਸੀਂ 1 ਸਾਲ ਦੀ ਅਦਾਰੇ ਤੋਂ ਟ੍ਰੇਨਿੰਗ ਕੀਤੀ ਕੰਮ ਕਿਉਂ ਨਹੀਂ ਆਉਂਦਾ ਇਹਨਾਂ ਦਾ ਪੂਰਾ ਸਾਥ 1 ਸਾਲ ਕਿਉਂ ਇਸ ਤਰ੍ਹਾਂ ਕਹਿ ਰਹੇ ਕਿ ਰਿਟਾਇਰ ਵਾਲੇ ਬਦਾਨੀ ਸਾਰਿਆਂ ਨੇ ਯਕੀਨੀ ਨਹੀਂ ਤੀਏ ਸਾਰੇ ਪ੍ਰਾਈਵੇਟ ਵਾਲੇ ਜਿਆਦਾ ਵਧਣਾ ਚਾਹੁੰਦੇ ਵੀ ਪ੍ਰਾਈਵੇਟ ਨੀਜੀ ਕਰਨ ਕਰਨਾ ਚਾਹੁੰਦੇ ਵੀ ਨਾ ਨਵੇਂ ਮੁੰਡੇ ਆਉਣਗੇ ਤੇ ਅਸੀਂ ਕਦੋਂ ਸਾਡਾ ਦਿਲ ਚਾਊਗਾ ਅਸੀਂ ਉਹਨਾਂ ਨੂੰ ਖਤਮ ਕਰ ਦਿਆਂਗੇ ਜ਼ਾਰਿਆਂ ਨੂੰ ਜੀ